ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗਾਂ ਵਾਲੇ ਹੋ, ਵੱਡੇ ਕਰਮਾਂ ਵਾਲੇ ਹੋ ਜੋ ਆਪ ਜੀ ਸਾਧ ਸੰਗਤ ਦਾ ਆਨੰਦ ਮਾਣ ਰਹੇ ਹੋ, ਆਨੰਦਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਵੱਡੇ ਭਾਗਾਂ ਵਾਲੇ ਹੋ, ਕਿਉਂਕਿ ਕਲਯੁਗ ਮੇ ਕੀਰਤਨ ਪਰ ਧਰਨਾ, ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਵਾਕ ਅਨੁਸਾਰ ਆਪ ਜੀ ਸਤਸੰਗ ਦੀਆਂ ਘੜੀਆਂ ਦੀਆਂ ਅਮੁੱਲ ਘੜੀਆਂ ਨੂੰ ਆਪਣੇ ਜੀਵਨ ਦੇ ਲੇਖੇ ਲਾ ਰਹੇ ਹੋ। ਜੀਵਨ ਨੂੰ ਸਫਲਾ ਬਣਾਉਣ ਵਾਸਤੇ ਇੱਥੇ ਆਪ ਜੀ ਆਪਣੀਆਂ ਹਾਜ਼ਰੀਆਂ ਭਰ ਰਹੇ ਹੋ। ਇਸ ਤਪਦੀ ਗਰਮੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਪਦੀ ਲੋਅ ਤੇ ਬਹਿ ਕੇ ਵੀ ਠੰਡ ਵਰਤਾਈ, ਸਰਬੱਤ ਦਾ ਭਲਾ ਮੰਗਿਆ। ਤਾਂ ਵਿੱਚ ਕਿਸ ਤਰ੍ਹਾਂ ਦੇ ਜੀਵ ਆਉਂਦੇ ਆ, ਕਿਸ ਤਰ੍ਹਾਂ ਦੇ ਜਾਂਦੇ ਆ, ਕੁਦਰਤ ਕਾਇਨਾਤ ਅਕਾਲ ਪੁਰਖ ਨੇ ਕਿਵੇਂ ਬਣਾਈ ਹੈ, ਕਿਸ ਤਰ੍ਹਾਂ ਉਸ ਦੀ ਸਿਰਜਣਾ ਕੀਤੀ ਹੈ। ਸਿਰਫ ਇੱਕੋ ਹੀ ਕਵਿਤਾ ਅਸੀਂ ਆਖ ਕੇ ਖਿਮਾ ਦੇ ਜਾਚਕ ਹੋਣਾ। ਬੇਨਤੀ ਹੈ ਸਾਨੂੰ ਇੱਕ ਹੀ ਕਵਿਤਾ ਦਾ ਹੋਰ ਸਮਾਂ ਦਿੱਤਾ ਜਾਵੇ ਤਾਂ ਅਸੀਂ ਇੱਕ ਕਵਿਤਾ ਆਖ ਕੇ ਖਿਮਾ ਦੇ ਜਾਚਕ ਹੋ ਜਾਈਏ। ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਯੁੱਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖਿਆ ਬਿਨ ਤੱਤਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ।
ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ।
ਪਾਤਾਲ ਤੂੰ ਕੈਸੇ ਢੰਗ ਨਾਲ ਬਣਾਈ ਆਪੇ ਦਿਨ ਰਾਤ ਤੂੰ, ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਨੂੰ ਸਾਜਣ ਵਾਲਿਆ।
ਦੁਨੀਆ ਨੂੰ ਸਾਜਣ ਵਾਲਿਆ ਤੇਥੋਂ
ਦੀ ਵੱਖੋ ਵੱਖਰੀ ਘੜਤੀ ਨੁਹਾਰ ਤੂੰ, ਲੱਤਾਂ ਬੇਗਿਣਤ ਲਾਤੀਆਂ ਕੀੜੇ।
ਇਹ ਬਾਬਾ ਜੀ ਦੇ ਦਰਬਾਰ ਤੇ ਨਹਾਉਣ ਵਾਸਤੇ ਸਰੋਵਰ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਇਸ਼ਨਾਨ ਕਰਨ ਵਾਸਤੇ। ਬਹੁਤ ਜਗ੍ਹਾ ਦੇ ਵਿੱਚ ਦਰਬਾਰ ਬਣਿਆ ਹੋਇਆ ਜੀ ਬਾਬਾ ਜੀ ਦਾ।
ਤੁਸੀਂ ਕਰ ਸਕਦੇ ਹੋ ਜੀ ਦਰਸ਼ਨ ਸਮਾਧੀ ਬਾਬਾ ਜੀ। ਇਹ ਗੱਡੀਆਂ ਦੀ ਪਾਰਕਿੰਗ ਹੈ ਜੀ। ਸੰਗਤ ਤੁਸੀਂ ਦੇਖ ਰਹੇ ਹੋ, ਬਹੁਤ ਆ ਰਹੀ ਹੈ ਦਰਬਾਰ ਦੇ ਉੱਤੇ। ਮੇਲਾ ਵੀ ਲੱਗਿਆ ਹੋਇਆ ਜੀ, ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਗੁਰੂ ਕਾ ਲੰਗਰ ਵੀ ਅਟੁੱਟ ਵਰਤ ਰਿਹਾ ਜੀ, ਤੁਸੀਂ ਵੇਖ ਸਕਦੇ ਹੋ, ਕਿਉਂਕਿ ਸੇਵਾਦਾਰ ਵੀ ਬਹੁਤ ਸੇਵਾ ਕਰਦੇ ਨੇ ਜੀ ਇੱਥੇ ਆ ਕੇ। ਸੰਤ ਜੀ ਬੈਠੇ ਨੇ ਜੀ, ਦੇਖ ਸਕਦੇ ਹੋ ਤੁਸੀਂ ਦਰਬਾਰ ਦੇ ਉੱਤੇ। ਸਾਰੀ ਸੰਗਤ ਆਪਣੀ ਹਾਜ਼ਰੀ ਲਵਾ ਰਹੀ ਹੈ ਜੀ। ਕਿਉਂਕਿ ਇਹੋ ਜਿਹੇ ਮਹਾਂਪੁਰਸ਼ਾਂ ਦੇ ਆਪਾਂ ਨੂੰ ਸਾਰਿਆਂ ਨੂੰ ਦਰਸ਼ਨ ਕਰਨੇ ਚਾਹੀਦੇ ਨੇ ਜੀ। ਲਓ ਜੀ, ਇੱਧਰ ਵੀ ਲੰਗਰ ਚੱਲ ਰਹੇ ਨੇ ਜੀ, ਕਿਉਂਕਿ ਕਈ ਥਾਵਾਂ ਦੇ ਉੱਤੇ ਲੰਗਰ ਲਾਇਆ ਜਾਂਦਾ ਜੀ ਡੇਰੇ ਦੇ ਵਿੱਚ, ਕਿਉਂਕਿ ਸੰਗਤ ਬਹੁਤ ਆਉਂਦੀ ਹੈ ਜੀ। ਇਹ ਹਾਲ ਬਣਿਆ ਹੋਇਆ ਜੀ ਬੈਠਣ ਨੂੰ। ਲਓ ਜੀ, ਆਪਾਂ ਬਾਹਰ ਆ ਚੁੱਕੇ ਹਾਂ, ਵੇਖ ਸਕਦੇ ਹੋ ਤੁਸੀਂ ਬਾਹਰ ਵੀ ਦੁਕਾਨਾਂ ਸਜੀਆਂ ਹੋਈਆਂ ਨੇ ਜੀ। ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਭੀੜ ਤੁਸੀਂ ਵੇਖ ਸਕਦੇ ਹੋ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।